ਜਿਨ੍ਹਾਂ ਨੂੰ ਉਸ ਪਰਮ ਪਿਤਾ ਪ੍ਰਮਾਤਮਾ ਨੇ ਕੁਝ ਦੇਣਾ ਨਾ, ਫਿਰ ਛੱਪਰੀ ਪਾੜ ਕੇ ਦੇਣਾ। ਜਿਸ ਤਰ੍ਹਾਂ ਉਹ ਰੱਬ ਧੰਨੇ ਨੂੰ ਦੇਣ ਦਾ ਯਤਨ ਕਰ ਰਿਹਾ, ਧੰਨੇ ਦੇ ਮਨ ਦੇ ਅੰਦਰ ਇਹ ਚੇਟਕ ਹੈ ਕਿ ਕਿਸੇ ਦਿਨ ਰੁਕ ਕੇ ਠਾਕੁਰ ਦੁਆਰੇ ਪੰਡਤ ਤਰਲੋਚਨ ਦੇ ਅੱਗੇ ਬੇਨਤੀ ਕਰਾਂ ਕਿ ਪੰਡਤ ਜੀ, ਇਹ ਤੁਸੀਂ ਨਿਤ ਦੀ ਕਾਰ ਕੀ ਕਰਦੇ ਹੋ? ਪਰ ਇਸ ਤਰ੍ਹਾਂ ਸੋਚਦਿਆਂ ਸੋਚਦਿਆਂ ਵੀ ਕਾਫੀ ਸਮਾਂ ਧੰਨੇ ਦਾ ਲੰਘ ਗਿਆ। ਇੱਕ ਦਿਨ ਮਨ ਕਰੜਾ ਕਰਕੇ ਪੰਡਤ ਤਰਲੋਚਨ ਬੈਠਾ ਆਪਣੀ ਭਗਤੀ ਕਰ ਰਿਹਾ, ਪਿੱਛੇ ਜਾ ਕੇ ਧੰਨਾ ਬੈਠ ਗਿਆ। ਉਹ ਦੇਖਦਾ ਕਿ ਪ੍ਰਸ਼ਾਦੇ ਦੀ ਥਾਲੀ ਹਾਜ਼ਰ ਹੈ, ਸਾਹਮਣੇ ਪੱਥਰ ਪਏ ਹੋਏ ਨੇ। ਉਹਨਾਂ ਪੱਥਰਾਂ ਨੂੰ ਨਾ ਠਾਕਰਾਂ ਨੂੰ ਪੰਡਤ ਤਰਲੋਚਨ ਇਸ਼ਨਾਨ ਕਰਾ ਰਿਹਾ। ਇਸ਼ਨਾਨ ਕਰਾਉਣ ਤੋਂ ਬਾਅਦ ਪੰਡਤ ਤਰਲੋਚਨ ਠਾਕਰਾਂ ਨੂੰ ਭੋਗ ਲਵਾ ਰਿਹਾ। ਭਗਤ ਧੰਨੇ ਨੇ ਬਾਂਹ ਫੜ ਕੇ ਆਖਿਆ, ਪੰਡਤ ਜੀ, ਇਹ ਤੁਸੀਂ ਕੀ ਕਰ ਰਹੇ ਹੋ? ਕਹਿੰਦਾ, ਉਹ ਧੰਨਿਆ, ਜਾ ਆਪਣੀਆਂ ਗਊਆਂ ਨੂੰ ਦੇਖ, ਇਹ ਤੁਹਾਡੇ ਵੱਸ ਦੀ ਗੱਲ ਨਹੀਂ, ਤੁਸੀਂ ਤਾਂ ਖੇਤੀਬਾੜੀ ਕਰਨ ਵਾਲੇ ਹੋ, ਇਹ ਸਾਡੇ ਪੰਡਤਾਂ ਦੀ ਕਿਰਤ ਹੈ। ਪਰ ਧੰਨਾ ਜਿੱਦ ਪੈ ਗਿਆ, ਕਹਿੰਦਾ, ਪੰਡਤ ਜੀ, ਇੱਕ ਗੱਲ ਤਾਂ ਦੱਸ ਦਿਓ, ਇਹ ਕੌਣ ਨੇ? ਪੰਡਤ ਆਖਦਾ, ਇਹ ਮੇਰੇ ਠਾਕਰ ਨੇ। ਕਹਿੰਦਾ, ਜੀ ਤੁਸੀਂ ਨਾ ਠਾਕਰਾਂ ਦੀ ਕੀ ਕਰਦੇ ਹੋ? ਕਹਿੰਦਾ ਵੀ ਮੈਂ ਠਾਕਰਾਂ ਦੀ ਪੂਜਾ ਕਰਦਾ। ਕਹਿੰਦਾ ਵੀ ਪ੍ਰਸ਼ਾਦਾ ਪਾਣੀ ਪਿਆ ਤੇ ਤੁਸੀਂ ਠਾਕਰਾਂ ਦੇ ਅੱਗੇ ਪ੍ਰਸ਼ਾਦਾ ਪਾਣੀ ਰੱਖਿਆ, ਇਹ ਪੱਥਰ ਪ੍ਰਸ਼ਾਦਾ ਪਾਣੀ ਕਿਸ ਤਰ੍ਹਾਂ ਖਾਣਗੇ? ਪੰਡਤ ਤਰਲੋਚਨ ਨੇ ਵਰਜਿਆ, ਕਹਿੰਦਾ, ਧੰਨਿਆ, ਉਹ ਇਸ ਤਰ੍ਹਾਂ ਦੇ ਸਵਾਲ ਨਹੀਂ ਕਰੀਦੇ, ਸਾਡਾ ਆਪਣਾ ਧਰਮ ਹੈ, ਅਸੀਂ ਧਰਮ ਦੇ ਵਿੱਚ ਪੱਕੇ ਆ, ਅਸੀਂ ਉਦੋਂ ਤੱਕ ਅੰਨ ਪਾਣੀ ਨੂੰ ਮੂੰਹ ਨਹੀਂ ਲਾਉਂਦੇ ਜਦੋਂ ਤੱਕ ਸਾਡੇ ਠਾਕਰ ਭੋਗ ਨਾ ਲਾ ਲੈਣ। ਬਸ ਇਸੇ ਗੱਲ ਨੇ ਭਗਤ ਧੰਨਾ ਜੀ ਦੇ ਘਰ ਮਨ ਦੇ ਉੱਤੇ ਕੀਤਾ ਅਸਰ ਤੇ ਅਰਜੋਈ ਕਰਦਿਆਂ ਇੱਕ ਠਾਕੁਰ ਦੀ ਮੰਗ ਪੰਡਤ ਤਰਲੋਚਨ ਦੇ ਕੋਲੋਂ ਭਗਤ ਧੰਨਾ ਜੀ ਇਹ ਕਿਉਂ ਕਰ ਰਹੇ ਨੇ?
ਦੋਵੇਂ ਹੱਥ ਜੋੜ ਕੇ ਧੰਨਾ ਆਖੇ ਪੰਡਤ ਨੂੰ,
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 ਦੇ ਦੇ ਠਾਕੁਰ ਦਾਤਾ ਮੰਨ ਲੈ ਮੈਂ ਅਰਜ਼ੋਈ।
ਦੇ ਦੇ ਠਾਕੁਰ ਦਾਤਾ ਮੰਨ ਮੇਰੀ ਅਰਜ਼ੋਈ।
ਉਹ ਘਰ ਵਿੱਚ ਰੱਖੂ ਇਸ ਦੇ ਆਪਣੇ ਨਾਲ ਪਿਆਰ ਦੇ।
ਘਰ ਵਿੱਚ ਰੱਖੂ ਇਸ ਨੂੰ ਆਪਣੇ ਨਾਲ ਪਿਆਰ ਦੇ,
ਉਹ ਘਰ ਵਿੱਚ ਰੱਖੂ ਇਸ ਨੂੰ
ਆਪਣੇ ਨਾਲ ਪਿਆਰ ਦੇ।
ਉਹ ਮੰਗੂ ਮਾਫੀ ਜਦ ਵੀ ਭੁੱਲ ਮੇਰੇ ਤੋਂ ਹੋਈ। ਉਹ ਸੇਵਾ ਕਰੂੰ ਇਸ ਦੀ, ਉਹ ਸੇਵਾ ਕਰੂੰ ਇਸ ਦੀ
ਆਪਣੇ ਮਨ ਤਨ ਲਾ ਕੇ ਮੈਂ, ਮਨ ਮਨ ਲਾ ਕੇ ਮੈਂ।
ਆਪਣੇ ਤੂੰ ਇਸ ਨੂੰ ਮੈਥੋਂ ਜੋ ਮੰਗੂਗਾ ਸੋਈ, ਤੇ ਆ ਤੂੰ ਇਸ ਨੂੰ ਮੈਥੋਂ
ਜੋ ਮੰਗੂਗਾ ਸੋਈ।
ਹੋ ਕਊਆ ਆਪ ਚਰਾ ਕੇ ਇਸ ਨੂੰ ਦੁੱਧ ਪਿਆਵਾਂਗਾ, ਇਸ ਨੂੰ ਦੁੱਧ ਪਿਆਵਾਂਗਾ। ਇਸ ਤੋਂ ਕੰਮ ਕਦੇ ਵੀ ਨਹੀਂ ਕਰਾਉਣਾ ਕੋਈ, ਇਸ ਤੋਂ ਕੰਮ ਕਦੇ ਵੀ ਨਹੀਂ
ਕਰਾਉਣਾ ਕੋਈ।
ਹੋ ਜੇ ਇਸ ਨੂੰ, ਜੇ ਇਸ ਨੂੰ, ਇਸ ਨੂੰ ਮੇਰੇ ਵੱਲੋਂ ਕੋਈ ਦੁੱਖ ਹੋਵੇ, ਜੇ ਇਸ ਨੂੰ ਮੇਰੇ ਵੱਲੋਂ ਕੋਈ ਦੁੱਖ ਹੋਵੇ, ਤੈਨੂੰ ਦੱਸ ਦੇਵੇ ਤੂੰ ਕਰ ਲਈ ਜੋ ਵੀ
ਹੋਈ,
ਉਹ ਤੈਨੂੰ ਦੱਸ ਦੇਵੇ
ਕਰ ਲਈ ਜੋ ਵੀ ਹੋਈ।
ਹੋ ਧੰਨਾ ਆਖੀ ਜਾਵੇ ਵੀਰ ਤਰਲੋਚਨ ਪੰਡਤ ਨੂੰ, ਹੋ ਧੰਨਾ ਆਖੀ ਜਾਵੇ ਵੀਰ ਤਰਲੋਚਨ ਪੰਡਤ ਨੂੰ। ਹੋ ਵੰਡਦੇ ਦਾਦਾ ਆਪਣੇ ਪਿਆਰ ਦੀ ਤੂੰ ਖੁਸ਼ ਹੋਈ, ਹੋ ਵੰਡਦੇ ਦਾਦਾ ਆਪਣੇ ਪਿਆਰ ਦੀ ਤੂੰ ਖੁਸ਼ ਹੋਈ। ਹੋ ਇਸ ਜਿੰਦ ਦਾ ਕੀ ਪਰਵਾਸਾ ਏ, ਜਿਵੇਂ ਪਾਣੀ ਵਿੱਚ ਪਤਾਸਾ ਏ। ਇਸ ਜਿੰਦ ਦਾ ਕੀ ਪਰਵਾਸਾ ਏ, ਜਿਵੇਂ ਪਾਣੀ ਵਿੱਚ ਪਤਾਸਾ ਏ। ਤੂੰ ਕੇਸਰੀ ਕਾਰ ਗੰਡਾਸਾ ਏ। ਫਿਰ ਚੱਕ ਕਹਿ ਦਿਓ, ਗੱਜ ਕੇ ਕਹਿ ਦਿਓ, ਗੱਜ ਕੇ ਕਹਿ ਦਿਓ, ਵਾਹਿਗੁਰੂ ਵਾਹਿਗੁਰੂ।
ਪਰਮ।